ਇੱਕ ਐਸੇ ਪ੍ਰਸ਼ਨ ਖੜ੍ਹੇ ਕਰ ਦਿੱਤੇ ਨੇ, ਜਿਹੜੇ ਪ੍ਰਸ਼ਨ ਜਿਹੜੇ ਨੇ ਉਹ ਸੱਚੀ ਮੁੱਚੀ ਨੂਰ ਸਾਹਿਬ ਦੀ ਕਹੀ ਹੋਈ ਗੱਲ ਨੂੰ ਸਾਬਤ ਕਰ ਰਹੇ ਨੇ ਔਰ ਸਾਡੇ ਲਈ ਇੱਕ ਚਿੰਤਨ ਦਾ ਬਹੁਤ ਵੱਡਾ ਵਿਸ਼ਾ ਔਰ ਸਵਾਲ ਖੜ੍ਹਾ ਕਰ ਰਹੇ ਨੇ। ਤੁਸੀਂ ਇਹਨਾਂ ਸਾਰਿਆਂ ਉੱਤੇ ਵਿਚਾਰ ਕਰਨਾ ਹੈ ਔਰ ਇਹ ਮਕਸਦ ਜਿਹੜਾ ਮੈਂ ਸਮਝਦਾ ਹੈ, ਇਹ ਬੜਾ ਵੱਡਾ ਮਕਸਦ ਹੋਏਗਾ ਇਸ ਕਾਨਫਰੰਸ ਦਾ, ਇਸ ਵਿਸ਼ਵ ਵਿਆਪੀ ਕਾਨਫਰੰਸ ਦਾ। ਮੇਰਾ ਜ਼ਿੰਮਾ ਕੁਝ ਥੋੜ੍ਹਾ ਜਿਹਾ ਪ੍ਰੋਫੈਸਰ ਸਾਹਿਬ ਨਾਲ ਬੀਤੀਆਂ ਕੁਝ ਗੱਲਾਂ, ਉਹਨਾਂ ਦੀ ਜ਼ਿੰਦਗੀ ਨਾਲ ਸੰਬੰਧਿਤ ਕੁਝ ਐਸਾ ਵਕਤ ਜਿਹੜਾ ਇੱਕ ਯਾਦ ਬਣ ਗਿਆ ਤੇ ਯਾਦ ਬਣ ਰਿਹਾ ਹੈ, ਉਸ ਉੱਤੇ ਕੁਝ ਗੱਲ ਕਰਾਂ। ਪ੍ਰੋਫੈਸਰ ਸਾਹਿਬ ਬਹੁਤ ਪਵਿੱਤਰ ਤੇ ਬਹੁਤ ਮਿੱਠੀ ਰੂਹ ਸਨ। ਮੇਰਾ ਉਹਨਾਂ ਦਾ ਨੇੜ ਸੰਨ 1972 ਵਿੱਚ ਹੋਇਆ, ਜਦੋਂ ਪੰਜਾਬ ਵਿੱਚ ਪ੍ਰੋਫੈਸਰਸ ਦੀ ਸਟ੍ਰਾਈਕ ਚੱਲ ਰਹੀ ਸੀ। ਜੇ ਕੋਈ ਤੁਹਾਡੇ ਚੋਂ ਉਦੋਂ ਦੇ ਬੈਠੇ ਹੋਣ ਤਾਂ ਸ਼ਾਇਦ ਯਾਦ ਕਰਦੇ ਹੋਣ ਕਿ ਉਹ ਬਹੁਤ ਵੱਡੀ ਸਟ੍ਰਾਈਕ ਸੀ, ਜਿਹੜੀ ਸ਼ਾਇਦ ਪੰਜਾਬ ਦੀ ਧਰਤੀ ਤੇ ਸਭ ਤੋਂ ਪਹਿਲਾਂ ਇਸ ਕਿਸਮ ਦੀ ਵਾਪਰੀ ਹੋਵੇ। ਅਸੀਂ 18 ਪ੍ਰੋਫੈਸਰ ਵੱਖ-ਵੱਖ ਕਾਲਜਾਂ ਦੇ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਨਾਲ ਸੰਬੰਧਿਤ ਕਾਲਜਸ ਵਿੱਚੋਂ, ਔਰ 18 ਨੇ 1944, ਸੌਰੀ, ਦਫਾ 144 ਨੂੰ ਤੋੜਨਾ ਸੀ ਤੇ ਉਸ ਸੰਘਰਸ਼ ਵਿੱਚੋਂ ਸਾਡਾ ਮੇਲ ਹੋਇਆ। ਅਸੀਂ ਪਹਿਲਾ ਜਥਾ ਸਾਂ ਜਿਹੜੇ ਉਹਦੇ ਵਿੱਚ ਅਰੈਸਟ ਹੋਏ ਤੇ ਜਲੰਧਰ ਦੀ ਸੈਂਟਰਲ ਜੇਲ੍ਹ ਵਿੱਚ ਅਸੀਂ 18 ਦੇ 18 ਚੱਕੀਆਂ ਵਿੱਚ ਬੰਦ ਕਰ ਦਿੱਤੇ ਗਏ। ਚੱਕੀਆਂ ਤੁਸੀਂ ਸਮਝਦੇ ਹੋ, ਸਾਰੇ ਪੰਜਾਬ ਦੇ ਵਾਸੀ ਹੋ, ਔਰ ਤੁਹਾਨੂੰ ਪਤਾ ਹੈ ਕਿ ਜਿਹੜੇ ਬਹੁਤ ਵੱਡੇ ਦੋਸ਼ੀ ਹੋਣ, ਜਿਹੜੇ ਹਿਲਾ ਦੇਣ ਫੜ ਕੇ ਜ਼ਮਾਨੇ ਨੂੰ ਔਰ ਜਿਨ੍ਹਾਂ ਤੋਂ ਡਰਦੀ ਹੋਵੇ ਸਰਕਾਰ, ਉਹਨਾਂ ਲਈ ਉਹ ਸਜ਼ਾ ਦਾ ਕੇਂਦਰ ਹੁੰਦਾ ਹੈ। ਅਸੀਂ ਉੱਥੇ ਰਹੇ, ਤਕਰੀਬਨ ਇੱਕ ਮਹੀਨਾ ਰਹੇ। ਪ੍ਰੋਫੈਸਰ ਸਾਹਿਬ ਨੂੰ ਬਹੁਤ ਨੇੜਿਓਂ ਜਾਣਨ ਦਾ ਮੌਕਾ ਮਿਲਿਆ। ਉਹ ਬੜੀ ਵੱਡੀ ਰੂਹ ਸਨ, ਬਹੁਤ ਵੱਡਾ ਇਨਸਾਨ ਸੀ ਉਹ। ਮੈਨੂੰ ਗੁਰਬਾਣੀ ਦਾ ਇੱਕ ਮਹਾਵਾਕ ਯਾਦ ਆ ਰਿਹਾ ਹੈ, "ਨਰੂ ਮਰੇ ਨਰ ਕਾਮ ਨਾ ਆਵੇ, ਪਸ਼ੂ ਮਰੇ 10 ਕਾਜ ਸਵਾਰੇ।"
ਜਦੋਂ ਇਨਸਾਨ ਵਿੱਚੋਂ ਇਨਸਾਨੀਅਤ ਮਰ ਜਾਂਦੀ ਹੈ, ਨਰੂ ਮਰੇ ਨਰ ਕਾਮ ਨਾ ਆਵੇ, ਜੇ ਉਹਦੇ ਵਿੱਚੋਂ ਨਰ ਮਾਦਾ ਮਰ ਜਾਵੇ ਤਾਂ ਉਹ ਕਿਸੇ ਕੰਮ ਦਾ ਨਹੀਂ ਰਹਿ ਜਾਂਦਾ। ਪਰ ਜੇ ਮਨੁੱਖ ਵਿੱਚੋਂ ਪਸ਼ੂ ਬਿਰਤੀ ਖਤਮ ਹੋ ਜਾਏ, ਹੈਵਾਨੀਅਤ ਖਤਮ ਹੋ ਜਾਏ, ਤਾਂ ਉਹ ਕਈ ਕਾਜ ਸਵਾਰਦਾ ਹੈ। ਬਿਲਕੁਲ ਇਸੇ ਕਿਰਦਾਰ ਦੇ ਉਹ ਮਾਲਕ ਸਨ ਤੇ ਸਾਨੂੰ ਇਸੇ ਕਿਸਮ ਦਾ ਕਿਰਦਾਰ ਉਹਨਾਂ ਦਾ ਨਜ਼ਰ ਆਇਆ। ਉਹ ਗੁਣਾਂ ਦੇ ਮੁਜੱਸਮਾ ਸਨ। ਸੁੱਚਤਾ, ਉੱਚਤਾ, ਮੁਹੱਬਤ ਉਹਨਾਂ ਵਿੱਚ ਕੁੱਟ-ਕੁੱਟ ਕੇ ਭਰੀ ਸੀ। ਦੋਸਤੀ ਦਾ ਉਹ ਗੜ੍ਹ ਸਨ, ਇੱਕ ਕਿਲ੍ਹਾ ਸਨ। ਔਰ ਐਸੇ ਦੋਸਤ ਉਹ ਬਣੇ ਕਿ ਜੈਸੇ ਦੋਸਤ ਹੁੰਦਾ ਨਾ, ਦੋਸਤਾਂ ਬਾਰੇ ਕਿਹਾ ਜਾਂਦਾ ਕਿ ਦੋਸਤ ਉਹ ਹੁੰਦਾ ਹੈ ਜਿਹਦੇ ਉੱਤੇ ਦੋਸਤਾਂ ਨੂੰ ਮਾਣ ਹੋਵੇ ਤੇ ਉਹਦੇ ਦੁਸ਼ਮਣਾਂ ਨੂੰ ਉਹਦੇ ਤੋਂ ਡਰ ਹੋਵੇ, ਭੈ ਹੋਵੇ। ਉਹਨਾਂ ਨੇ ਸਾਰੀ ਜ਼ਿੰਦਗੀ ਤਕਰੀਬਨ ਇਸ ਕਦਰ ਕੱਟੀ। ਮੈਨੂੰ ਉਹਨਾਂ ਦੇ ਬਚਪਨ ਦੀ ਗੱਲ ਕਰਕੇ ਗਏ ਨੇ ਕਿ 22 ਦਸੰਬਰ 1943 ਨੂੰ ਸ਼ਾਹਬਾਦ ਮਾਰਕੰਡਾ ਵਿੱਚ ਉਹਨਾਂ ਦਾ ਜਨਮ ਹੋਇਆ। ਸ਼ਾਹਬਾਦ ਮਾਰਕੰਡਾ ਤੁਸੀਂ ਸਾਰੇ ਜਾਣਦੇ ਹੋ ਕਿ ਰਿਸ਼ੀ ਮਾਰਕੰਡਾ ਦੀ ਭੋਏ ਹੈ ਔਰ ਉਸ ਭੋਏ ਤੇ ਉਹ 1000 ਸਾਲ ਜੀਵਤ ਰਹੇ। ਔਰ ਉਹਨਾਂ ਦੀ ਜ਼ਿੰਦਗੀ ਦੇ ਬੜੇ ਪੱਖ ਨੇ, ਪਰ ਇੱਕ ਪੱਖ ਜਿਹੜਾ ਹੈ ਕਿ ਉਹ ਹਮੇਸ਼ਾ ਇੱਕ ਛੱਪਰੀ ਥੱਲੇ ਰਹੇ। ਛੱਪਰੀ ਸਮਝਦੇ ਹੋ ਤੁਸੀਂ, ਉਹ ਕੁੱਲੀ ਵੀ ਕਹਿ ਸਕਦੇ ਹਾਂ ਆਪਾਂ ਉਹਨੂੰ। ਅਸੀਂ ਉਹ ਤਾਂ ਆਮ ਤੌਰ ਤੇ ਲੋਕ ਕਹਿੰਦੇ ਨੇ ਕਿ ਉਹ ਇੱਕ ਐਸਾ ਛੱਪਰ ਤਿਆਰ ਕੀਤਾ ਹੋਇਆ ਸੀ ਉਹਨਾਂ ਨੇ, ਉਹ ਜਿੱਧਰ ਦੀ ਬਾਰਿਸ਼ ਹੁੰਦੀ ਉਧਰ ਉਹਨੂੰ ਤਾਣ ਦਿੰਦੇ, ਧੁੱਪ ਹੁੰਦੀ ਤਾਂ ਤਾਣ ਦਿੰਦੇ। ਤੇ ਜੋ ਲੋਕ ਜਿਹੜੇ ਸੀ ਉਹਨਾਂ ਤੋਂ ਬਹੁਤ ਜ਼ਿਆਦਾ ਮੁਤਾਸਰ ਸਨ, ਪ੍ਰਭਾਵਿਤ ਸਨ, ਉਹਨਾਂ ਦੇ ਸ਼ਿਸ਼ ਸਨ। ਉਹਨਾਂ ਨੂੰ ਆਣ ਕੇ ਆਖਦੇ ਕਿ ਰਿਸ਼ੀ ਜੀ, ਤੁਸੀਂ ਕੋਈ ਪੱਕਾ ਟਿਕਾਣਾ ਬਣਾ ਦਈਏ ਤੁਹਾਡਾ, ਤੁਸੀਂ ਕਿਉਂ ਇਹੋ ਜਿਹੀ ਥਾਂ ਤੇ ਰਹਿ ਰਹੇ ਹੋ? ਇੰਨੀ ਵੀ ਬਹੁਤੀ ਭਗਤੀ ਭਾਵਨਾ ਵਾਲੀ ਗੱਲ ਚੰਗੀ ਨਹੀਂ ਹੁੰਦੀ, ਰਹਿਣ ਬਸੇਰਾ ਤਾਂ ਰਹਿਣ ਬਸੇਰਾ ਹੀ ਹੁੰਦਾ। ਉਹ ਕਹਿੰਦੇ ਹੁੰਦੇ ਸੀ ਵੀ ਛੋਟੀ ਜਿਹੀ ਤਾਂ ਜ਼ਿੰਦਗੀ ਹੈ, ਇੱਦਾਂ ਹੀ ਕੱਟੀ ਜਾਣੀ ਹੈ, ਆਪਾਂ ਕਿਉਂ ਵੱਡਿਆਂ ਰੌਲਿਆਂ 'ਚ ਪੈਣਾ। ਸੋ ਉਹਨਾਂ ਵਿੱਚੋਂ ਦੀਵਾਨਗੀ, ਉਹ ਫਕੀਰਪਨ ਜਿਹੜਾ ਸੀਗਾ, ਫਕੀਰੀ ਸੀ ਜਿਹੜੀ ਪ੍ਰੋਫੈਸਰ ਸਾਹਿਬ ਵਿੱਚ, ਉਹ ਬਹੁਤ ਸੀ। ਉਹ ਆਪ ਭੁੱਖੇ ਰਹਿ ਕੇ ਵੀ ਘਰ ਆਏ ਨੂੰ ਦੋਸਤਾਂ ਮਿੱਤਰਾਂ ਦੀ ਟਹਿਲ ਸੇਵਾ ਇਸ ਕਦਰ ਕਰਦੇ ਸਨ ਕਿ ਉਹ ਭੁਲਾਈ ਨਹੀਂ ਜਾ ਸਕਦੀ, ਨਾ ਅਸੀਂ ਭੁੱਲ ਸਕੇ ਹਾਂ।
ਉਹਨਾਂ ਦਾ ਇੱਕ ਬਹੁਤ ਵੱਡਾ ਉਹ ਸੀ। ਮੈਨੂੰ ਸ਼ਾਹਬਾਦ ਮਾਰਕੰਡਾ ਤੋਂ ਬਾਅਦ ਫਿਰ ਆ ਰਿਹਾ, ਜਿੱਥੇ ਆ ਕੇ ਉਹਨਾਂ ਨੇ ਆਪਣੇ ਆਪ ਨੂੰ ਵਿਦਵਤਾ ਨਾਲ ਸ਼ਿੰਗਾਰਿਆ। ਤਿੰਨ ਐਮਏ ਕਹਿੰਦੇ ਨੇ ਕੀਤੀਆਂ ਉਹਨਾਂ ਨੇ, ਜਿਹੜੀ ਹਿਸਟਰੀ ਵਿੱਚ ਤਾਂ ਉਹ PhD ਸੀ, ਬਹੁਤ ਮਾਹਰ ਸਨ, ਬੜੇ ਵੱਡੇ ਹਿਸਟੋਰੀਅਨ ਸਨ, ਬੜੇ ਵੱਡੇ ਹਿਸਟਰੀ ਦੇ ਅਧਿਆਪਕ ਸਨ ਔਰ ਇਸੇ ਤਰ੍ਹਾਂ ਉਹਨਾਂ ਨੇ ਇੰਗਲਿਸ਼ ਔਰ ਇਕਨੋਮਿਕਸ ਵੀ ਉੱਥੇ ਕੀਤੀ। ਔਰ ਕੁਰੂਕਸ਼ੇਤਰ ਕਿਹੜਾ ਸਥਾਨ ਹੈ? ਕੁਰੂਕਸ਼ੇਤਰ ਮਹਾਭਾਰਤ ਦੀ ਭੂਮੀ ਹੈ, ਜਿੱਥੇ 18 ਦਿਨ ਲੜਾਈ ਲਈ ਤਿਆਰੀ ਹੁੰਦੀ ਰਹੀ ਤੇ 18 ਦਿਨ ਫਿਰ ਲੜਾਈ ਹੋਈ। ਉਹਦੇ ਕੀ ਇੰਤਜ਼ਾਮ ਸਨ, ਉਹ ਬਹੁਤ ਲੰਮੀ ਚੌੜੀ ਦਾਸਤਾਨ ਹੈ, ਆਪਾਂ ਉਹਦੇ ਵਿੱਚ ਨਹੀਂ ਪੈਂਦੇ। ਪ੍ਰੋਫੈਸਰ ਸਾਹਿਬ ਨੇ ਉੱਥੋਂ ਉਹ ਜਿਹੜੀ ਲੜਾਈ ਦੀ ਦ੍ਰਿੜਤਾ ਹੈ, ਲੜਾਈ ਦੀ ਜਿਹੜੀ ਸਥਿਰਤਾ ਹੈ, ਉਹ ਉਹਨਾਂ ਨੇ ਉੱਥੋਂ ਸਿੱਖੀ। ਜ਼ਿੰਦਗੀ ਉਹਨਾਂ ਦੀ ਜੱਦੋ-ਜਹਿਦ ਨਾਲ, ਸੰਘਰਸ਼ ਨਾਲ ਭਰੀ ਹੈ। ਆਪਣੇ ਬਚਪਨ ਤੋਂ ਲੈ ਕੇ, ਕਿਉਂਕਿ ਸਧਾਰਨ ਘਰ ਦੇ ਸਨ ਉਹ, ਔਰ ਸਧਾਰਨ ਘਰ ਤੋਂ ਉਹਨਾਂ ਨੇ ਮੁੜ ਕੇ ਜਦੋਂ ਐਮਏ ਬਕਾਇਦਾ ਕਰਕੇ ਆਪਣੇ ਆਪ ਨੂੰ ਫੁੱਲੀ ਨੌਲੇਜ ਵਿੱਚ ਇਕਵਿਪ ਕਰ ਲਿਆ ਕਿ ਉਹਨਾਂ ਨੂੰ ਆਪਣੀ ਰੋਜ਼ੀ ਰੋਟੀ ਦੀ ਤਲਾਸ਼ ਹੋਈ, ਤਾਂ ਉਹਦੇ ਵਿੱਚ ਪਹਿਲੀ ਨੌਕਰੀ ਜਿਹੜੀ ਉਹਨਾਂ ਨੂੰ ਪ੍ਰਾਪਤ ਹੋਈ, ਉਹ ਤਾਂ ਕੁਰੂਕਸ਼ੇਤਰ ਯੂਨੀਵਰਸਿਟੀ ਦੀ ਪ੍ਰੋਫੈਸਰਸ਼ਿਪ ਹੀ ਸੀ, ਜਿੱਥੇ ਉਹਨਾਂ ਨੇ ਆਪਣੀ ਵਿਦਵਤਾ ਨੂੰ ਗ੍ਰਹਿਣ ਕੀਤਾ ਸੀ। ਉੱਥੇ ਆਪਣੇ ਟੀਚਰਾਂ ਦੇ ਤੇ ਯੂਨੀਵਰਸਿਟੀ ਦੀ ਮੈਨੇਜਮੈਂਟ ਦੇ ਉਹ ਮੁਹੱਬਤ ਵਾਲੇ ਬਣ ਗਏ। ਉਹਨਾਂ ਨੇ ਉਹਨਾਂ ਨੂੰ ਉੱਥੇ ਇੰਪਲੋਏ ਕਰ ਲਿਆ। ਪਰ ਉਹਨਾਂ ਨੇ ਹੋਰ ਦੇਸ਼ ਨੂੰ ਵਿਰਾਟ ਰੂਪ ਵਿੱਚ ਦੇਖਣ ਲਈ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਮੈਨੂੰ ਕੋਈ ਸੈਂਟਰਲ ਜੌਬ ਮਿਲ ਜਾਏ। ਉਹਦੇ ਵਿੱਚ ਉਹਨਾਂ ਨੂੰ ਫੂਡ ਐਂਡ ਸਪਲਾਈਜ਼ ਵਿੱਚ ਜਾਣਾ ਪਿਆ, ਪਰ ਉਹਨਾਂ ਦੇ ਪੇਰੈਂਟਸ ਨੇ ਐਕਸੈਪਟ ਨਹੀਂ ਕੀਤਾ, ਉਹਨਾਂ ਨੇ ਆਪ ਵੀ ਐਕਸੈਪਟ ਨਹੀਂ ਕੀਤਾ। ਬਾਅਦ ਵਿੱਚ ਜਦੋਂ ਉਹਨਾਂ ਨੂੰ ਪਤਾ ਲੱਗਾ ਉਸ ਮਹਿਕਮੇ ਦੀ ਵਰਕਿੰਗ ਦਾ, ਤੇ ਉਹਨਾਂ ਨੇ ਇਨਕਾਰ ਕਰ ਦਿੱਤਾ। ਇਨਕਾਰ ਕਰਕੇ ਫਿਰ ਉਹਨਾਂ ਨੇ ਟਰਾਈ ਕੀਤੀ ਤੇ ਫਿਰ CBI ਵਿੱਚ ਉਹ ਭਰਤੀ ਹੋ ਗਏ। ਔਰ ਉਹ ਕਹਿੰਦੇ ਨੇ, ਜੈਸਾ ਦੇਸ਼ ਵੈਸਾ ਭੇਸ, ਉਹ ਵੀ ਬਣਦਾ ਗਿਆ ਤੇ ਜੈਸਾ ਕੰਮ ਪੇਸ਼ਾ ਉਸੇ ਤਰ੍ਹਾਂ ਦਾ ਕਿਰਦਾਰ ਵੀ ਉਹਨਾਂ ਦਾ ਬਣਦਾ ਗਿਆ। ਉਹਨਾਂ ਨੇ CBI ਨੂੰ ਵੀ ਬਾਅਦ ਵਿੱਚ ਰਿਜੈਕਟ ਕੀਤਾ, ਪਰ CBI ਚੋਂ ਜੋ ਉਹਨਾਂ ਨੇ ਸਿੱਖਿਆ, ਮੈਂ ਸਮਝਦਾ ਉਹ ਵੀ ਉਹਨਾਂ ਲਈ ਗਹਿਣਾ ਸਾਬਤ ਹੋਇਆ। ਉਹਨਾਂ ਨੇ ਉਥੋਂ ਨਿਰੀਖਣ, ਪਰਖ ਸਿੱਖੀ ਕਿ ਕਿਸੇ ਮਹਿਕਮੇ ਨੂੰ, ਕਿਸੇ ਲੋਕਾਂ ਨੂੰ, ਕਿਸੇ ਦੁਨੀਆ ਨੂੰ, ਕਿਸੇ ਹਰ ਜਿਹੜੇ ਮਰਹਲੇ ਨੇ ਉਹਨਾਂ ਦਾ ਕਿਵੇਂ ਨਿਰੀਖਣ ਕਰਨਾ, ਉਹਦੀ ਕਿਵੇਂ ਪਰਖ ਕਰਨੀ ਹੈ, ਉਹਦੀ ਕਿਵੇਂ ਪਕੜ ਕਰਨੀ ਹੈ ਤੇ ਉਹਨੂੰ ਆਪਣੀ ਜ਼ਿੰਦਗੀ ਦੀ ਰਾਹੇ ਰਾਸਤ ਵਿੱਚ ਕਿਵੇਂ ਢਾਲਣਾ ਹੈ, ਇਹ ਵੀ ਉਹਨਾਂ ਨੇ ਉੱਥੋਂ ਸਿੱਖਿਆ ਤੇ ਜ਼ਿੰਦਗੀ ਭਰ ਨਿਭਾਇਆ। ਉਹਨਾਂ ਦੀ ਸਾਰੀ ਜ਼ਿੰਦਗੀ ਪ੍ਰੈਕਟੀਕਲੀ ਇਸ ਦੇ ਉੱਤੇ ਆਸ਼ਰਿਤ ਰਹੀ।
ਔਰ ਮੈਂ ਸਮਝਦਾ ਕਿ ਉਸ ਤੋਂ ਬਾਅਦ ਵੀ ਜਦੋਂ ਉਹ ਉਸ ਵਿੱਚ ਸੀਬੀਆਈ ਵਿੱਚ ਭਰਤੀ ਹੋਏ ਤਾਂ ਸੀਬੀਆਈ ਦੀਆਂ ਜਿਹੜੀਆਂ ਮੁਸ਼ਕਲਾਤਾਂ ਸਨ ਉਹ ਵੱਖਰੀਆਂ ਸਨ। ਫਿਰ ਉਹਨਾਂ ਨੂੰ ਅਸਾਮ, ਸ਼੍ਰੀਨਗਰ ਦੀ ਜਿਹੜੀ ਆਬਾਦੀਆਂ ਵਿੱਚ ਉਹਨਾਂ ਨੂੰ ਭੇਜਿਆ ਗਿਆ, ਉੱਥੇ ਉਹਨਾਂ ਦਾ ਚਿੱਤ ਨਾ ਲੱਗਾ, ਉਹ ਛੱਡ ਕੇ ਫਿਰ ਆਪਣੇ ਪੇਰੈਂਟ ਜਿਹੜਾ ਉਹਨਾਂ ਦਾ ਮਹਿਕਮਾ ਸੀ ਪ੍ਰੋਫੈਸਰਸ਼ਿਪ, ਅਧਿਆਪਨ ਵਾਲੇ ਪਾਸੇ ਨੂੰ ਉਤਰ ਪਏ। ਔਰ ਆ ਕੇ ਡਰੌਲੀ, ਤੁਸੀਂ ਮੇਰੇ ਖਿਆਲ ਜਾਣਦੇ ਹੋ, ਆਦਮਪੁਰ ਦੇ ਲਾਗੇ ਇੱਕ ਕਸਬਾ ਹੈ, ਉੱਥੇ ਗੁਰੂ ਨਾਨਕ ਕਾਲਜ ਡਰੌਲੀ ਨਵਾਂ ਨਵਾਂ ਖੁੱਲਿਆ ਸੀ। ਮੈਂ ਸਮਝਦਾ ਬਾਦਲਾਂ ਕੋਲੋਂ ਇੱਕ ਕੰਮ ਬਹੁਤ ਵਧੀਆ ਹੋਇਆ ਸੀ, ਜਿਹੜਾ ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਦੇ 500 ਸਾਲਾ ਜਨਮ ਦਿਨ ਤੇ 25 ਕਾਲਜ ਜਿਹੜੇ ਨੇ ਰੂਰਲ ਏਰੀਆਜ਼ ਵਿੱਚ ਖੋਲ੍ਹੇ ਸੀ। ਔਰ ਰੂਰਲ ਏਰੀਆ ਵਿੱਚ ਖੁੱਲ੍ਹੇ 25 ਕਾਲਜ ਜਿਹੜੇ ਸਨ, ਉਹ ਉਹਨਾਂ ਵਿੱਚੋਂ ਸਾਰਿਆਂ ਨਾਲੋਂ ਸਮਰੱਥ ਕਾਲਜ ਜਿਹੜਾ ਸੀ ਉਹ ਡਰੌਲੀ ਸੀ। ਸਮਰੱਥ ਇਸ ਕਰਕੇ ਵੀ ਬਾਕੀ ਸਾਰੇ ਕਾਲਜ ਜਿਹੜੇ ਸੀ ਉਹ ਆਲਮੋਸਟ ਉਹ ਜਿਹੜੇ ਸਨ ਉਹਦੇ ਵਿੱਚ ਜੋ ਵੀ ਆਏ ਨੇ, ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ ਤੁਹਾਡੇ ਸਾਰਿਆਂ ਵੱਲੋਂ।
ਮੈਂਬਰ ਪਾਰਲੀਮੈਂਟ ਹੈ ਸ਼ਫਕਤ ਅਲੀ ਸਾਹਿਬ।
ਅੱਛਾ।
ਕੈਨੇਡਾ ਦੇ ਮੈਂਬਰ ਪਾਰਲੀਮੈਂਟ।
ਜੀ ਆਇਆਂ ਜੀ।
ਪ੍ਰੋਫੈਸਰ ਸਾਹਿਬ, ਪ੍ਰੋਫੈਸਰ ਸਾਹਿਬ।
ਜਿੰਨੇ ਵੀ ਬਾਕੀ ਕਾਲਜ ਸਨ 24 ਦੇ 24 ਉਹ ਆਰਟਸ ਕਾਲਜ ਸਨ, ਪਰ ਜਿਹੜਾ ਇਹ ਕਾਲਜ ਡਰੌਲੀ ਵਿੱਚ ਖੋਲ੍ਹਿਆ ਸੀ ਇਹਦੇ ਵਿੱਚ ਕਾਮਰਸ ਵੀ ਸੀ, ਇਹਦੇ ਵਿੱਚ ਸਾਇੰਸ ਵਿਸ਼ਾ ਵੀ ਸੀ ਔਰ ਤਿੰਨੇ ਵਿਸ਼ਿਆਂ ਨਾਲ ਖੁੱਲ੍ਹਾ ਇਹ ਕਾਲਜ। ਉਹਦੇ ਵਿੱਚ ਬਹੁਤ ਅੱਛੇ ਅੱਛੇ ਪ੍ਰੋਫੈਸਰ ਭਰਤੀ ਹੋਏ। ਇੱਕ ਸਾਹਿਤਕਾਰ ਮਿੱਤਰ ਆਪਣਾ ਪ੍ਰੋਫੈਸਰ ਆਤਮਜੀਤ ਉੱਥੇ ਪੰਜਾਬੀ ਦੇ ਲੈਕਚਰਰ ਅਪਾਇੰਟ ਹੋਏ। ਉਹਨਾਂ ਨਾਲ ਵੀ ਉਹਨਾਂ ਦੀ ਮਿੱਤਰਤਾ ਕਾਫੀ ਸੀ, ਉਹ ਸਾਡੇ ਜਥੇ ਵਿੱਚੋਂ ਹੀ ਸਨ। ਬਹੁਤ ਵਧੀਆ ਜ਼ਿੰਦਗੀ ਦੇ ਦਿਨ ਗੁਜ਼ਾਰ ਕੇ ਮੁੜ ਕੇ ਫਿਰ ਜਲੰਧਰ ਦੇ ਉਹ ਈਵਨਿੰਗ ਕਾਲਜ ਵਿੱਚ, ਯੂਨੀਵਰਸਿਟੀ ਈਵਨਿੰਗ ਕਾਲਜ ਵਿੱਚ ਉਹ ਭਰਤੀ ਹੋ ਗਏ, ਜਿੱਥੋਂ ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਉਹ ਰੈਗੂਲਰ ਉਸਾਰੀ ਵਾਲੇ ਪਾਸੇ ਨੂੰ ਚੱਲਦੀ ਹੈ। ਔਰ ਉੱਥੇ ਆ ਕੇ ਉਹਨਾਂ ਦਾ ਵਿਵਾਹ ਵੀ ਉਦੋਂ ਹੋ ਚੁੱਕਾ ਸੀ, ਉਹਨਾਂ ਦੇ ਸਹੁਰਾ ਘਰ ਵੀ ਉੱਥੇ ਸੀ, ਜਲੰਧਰ ਸੀ। ਔਰ ਸਾਰਿਆਂ ਨਾਲੋਂ ਵੱਡੀ ਗੱਲ ਜਿਹੜੀ ਉਹ ਇਹ ਸੀ ਕਿ ਉਹਨਾਂ ਨੇ ਐਸੀ ਥਾਂ 102 ਜਵਾਹਰ ਨਗਰ, madam 120 Jawahar Nagar, I remember the number and the place also. ਉਹ ਐਸੀ ਸੋਹਣੀ ਥਾਂ ਤੇ ਉਹਨਾਂ ਨੇ ਆਪਣਾ ਰੈਣ ਬਸੇਰਾ ਧਾਰਨ ਕੀਤਾ ਜਿਹੜਾ ਟੈਲੀਵਿਜ਼ਨ ਸਟੇਸ਼ਨ ਦੇ ਬਿਲਕੁਲ ਨੇੜੇ ਸੀ ਔਰ ਰੇਡੀਓ ਸਟੇਸ਼ਨ ਵੀ ਉੱਥੇ ਨੇੜੇ ਸੀ ਤੇ ਸਭ ਤੋਂ ਵੱਡੀ ਸਹੂਲੀਅਤ ਆਵਾਜਾਈ ਦੀ ਸੀ, ਨਕੋਦਰ ਚੌਕ ਦੇ ਬਿਲਕੁਲ ਨੇੜੇ ਸੀ। ਫਿਰ ਕੀ ਸੀ, ਉਹ ਜਿਹੜੀ ਖੱਟੀ ਕਮਾਈ ਉਹਨਾਂ ਦੀ ਜੇਲ੍ਹ ਦੀ ਦੋਸਤਾਂ ਦੀ ਸੀ, ਜਿਹੜੇ ਉਹਨਾਂ ਦੀ ਉਹ 18 ਉਹ ਤੇ 20-25 ਪ੍ਰੋਫੈਸਰ ਸਨ, ਉਹ ਪਿੱਛੋਂ ਸਾਰੇ ਉੱਥੋਂ ਡਰੌਲੀ ਕਲਾਂ ਤੋਂ ਤਕਰੀਬਨ ਜਲੰਧਰ ਵਿੱਚ ਆ ਕੇ ਉਹਨਾਂ ਨੇ ਰੀ-ਇੰਪਲੋਇਮੈਂਟ ਉੱਥੇ ਆਣ ਕੇ ਲੈ ਲਈ ਸੀ। ਸੋ ਇਹ ਇੱਕ ਬੜਾ ਜਮਘਟਾ ਸ਼ੁਰੂ ਹੋ ਗਿਆ ਔਰ ਨਾਲ ਦੀ ਨਾਲ ਦੋਸਤਾਂ ਦੀ ਮਹਿਫਲ ਜਿਹੜੀ ਸੀ ਉਹ ਵੱਡੀ ਹੋਣ ਲੱਗੀ ਔਰ ਜਿਹੜੇ ਟੈਲੀਵਿਜ਼ਨ ਸਟੇਸ਼ਨ ਤੇ ਆਲੇ ਦੁਆਲੇ ਤੋਂ ਕਲਾਕਾਰ ਲੋਕ, ਸਾਹਿਤਕਾਰ ਲੋਕ, ਪੰਜਾਬ ਦੇ ਬਾਰੇ ਚ ਚਿੰਤਨ ਕਰਨ ਵਾਲੇ ਲੋਕ ਜਿਹੜੇ ਉੱਥੇ ਆਉਂਦੇ ਸਨ, ਉਹਨਾਂ ਦਾ ਅੱਡਾ ਬਸੇਰਾ ਜਿਹੜਾ ਸੀ ਉਹ ਪ੍ਰੋਫੈਸਰ ਸਾਹਿਬ ਦਾ ਘਰ ਬਣ ਗਿਆ। ਮਹਿਫਲਾਂ ਲੱਗਣ ਲੱਗੀਆਂ, ਰੌਣਕਾਂ ਲੱਗਣ ਲੱਗੀਆਂ, ਚਰਚੇ ਹੋਣ ਲੱਗੇ। ਪ੍ਰੋਫੈਸਰ ਸਾਹਿਬ ਦੀ ਜਿਹੜੀ ਵਿਦਵਤਾ ਸੀ ਉਹ ਵੀ ਨਿਖਰਨ ਲੱਗੀ, ਪਲੱਸ ਉਹਨਾਂ ਦੀ ਸ਼ੋਹਰਤ ਜਿਹੜੀ ਸੀ ਉਹ ਵਧਣ ਲੱਗੀ। ਇੱਕ ਬਹੁਤ ਵਧੀਆ ਪਲੇਟਫਾਰਮ ਉੱਥੇ ਉਹਨਾਂ ਨੂੰ ਪ੍ਰਾਪਤ ਹੋ ਗਿਆ। ਮੈਨੂੰ ਯਾਦ ਆ ਰਿਹਾ ਹੈ, ਵਿੰਨੀ ਦੀ ਗੱਲ ਕੀਤੀ ਸੀ ਉੱਥੇ ਸੰਨੀ, ਕਿਉਂਕਿ ਟੈਲੀਵਿਜ਼ਨ ਸਟੇਸ਼ਨ ਨਾਲ ਉਹਨਾਂ ਦਾ ਉੱਥੇ ਟਾਕ ਵਗੈਰਾ ਦੇਣੀ, this and that discussions ਵਿੱਚ ਹਿੱਸਾ ਲੈਣਾ, ਉਹਨਾਂ ਦਾ ਵਿਸਤਾਰ ਹੁੰਦਾ ਗਿਆ ਔਰ ਉੱਥੇ ਉਹਨਾਂ ਦੀ ਸਾਂਝ ਵਧੀ। ਤੇ ਨਾਲ ਹੀ ਇਹਨਾਂ ਨੇ, ਮੈਨੂੰ ਲੱਗਦਾ ਕਿ ਟੈਲੀਵਿਜ਼ਨ ਸਟੇਸ਼ਨ ਉੱਤੇ ਜਿਹੜੇ ਸੱਭਿਆਚਾਰਕ ਪ੍ਰੋਗਰਾਮ ਪੇਸ਼ ਹੁੰਦੇ ਸਨ, ਉਹਨਾਂ ਦੀ ਲੜੀ ਵਿੱਚ ਇੱਕ ਸਾਰਿਆਂ ਨਾਲੋਂ ਵਧੀਆ ਮੋਤੀ ਇਹਨਾਂ ਨੇ ਪਰੋਇਆ। ਆਪਣੇ ਬੱਚਿਆਂ ਨੂੰ ਭੰਗੜਾ ਤਿਆਰ ਕੀਤਾ। ਆਮ ਤੌਰ ਤੇ ਭੰਗੜਾ ਜਿਹੜਾ ਉਹ ਜਵਾਨਾਂ ਦੀ ਖੇਡ ਹੈ, ਪਰ ਉਹਨਾਂ ਨੇ ਬੱਚਿਆਂ ਨੂੰ, ਮੈਂ ਪਹਿਲੀ ਵਾਰੀ ਟੈਲੀਵਿਜ਼ਨ ਸਟੇਸ਼ਨ ਤੇ ਸੰਨੀ ਔਰ ਵਿੰਨੀ ਨੂੰ ਭੰਗੜਾ ਪਾਉਂਦਿਆਂ ਵੇਖਿਆ। ਮੈਨੂੰ ਜਾਪਦਾ ਉਹ 10 ਸਾਲ ਤੋਂ ਉੱਤੇ ਨਹੀਂ ਸੀ ਉਦੋਂ ਸੰਨੀ, ਸ਼ਾਇਦ ਉਦੋਂ ਵੀ ਛੋਟਾ ਹੋਵੇ ਤੇ ਵਿੰਨੀ ਤਾਂ ਉਦੋਂ ਛੋਟਾ ਹੈ ਹੀ ਸੀ। ਸੋ ਇਸ ਤਰ੍ਹਾਂ ਉਹਨਾਂ ਨੇ ਆਪਣੇ ਬੱਚਿਆਂ ਨੂੰ ਸੱਭਿਆਚਾਰਕ ਜਿਹੜੀਆਂ ਸਾਡੀਆਂ ਦਿਸ਼ਾਵਾਂ ਸਨ ਉਹਨਾਂ ਵੱਲ ਤੋਰਨ ਦੀ ਵੀ ਪਹਿਲ ਕੀਤੀ। ਬਹੁਤ ਕੁਝ ਉਹਨਾਂ ਬਾਰੇ ਕਿਹਾ ਜਾ ਸਕਦਾ ਹੈ। ਅਸੀਂ ਉਹਨਾਂ ਨੂੰ ਜਦੋਂ ਜੇਲ੍ਹ 'ਚ ਹੁੰਦੇ ਸਾਂ, ਅਸੀਂ ਉਹਨਾਂ ਨੂੰ ਪਠਾਨ ਕਹਿੰਦੇ ਸੀ। ਪਠਾਣੀ ਭਾਸ਼ਾ ਉਹਨਾਂ ਨੇ ਸ਼ਾਇਦ CBI ਵਿੱਚ ਰਹਿਣ ਕਰਕੇ ਕੁਝ ਸਿੱਖ ਲਈ ਸੀ ਤੇ ਬਹੁਤ ਭਰਵਾਂ ਤੌਰ ਤੇ ਉਸ ਨੂੰ ਪਠਾਨ ਕੇ ਬੱਚੋ ਲਾਈਕ this ਉਹਨਾਂ ਨੇ ਜਦੋਂ ਬੋਲਣਾ ਤੇ ਸਾਨੂੰ ਉਹਨਾਂ ਨੇ ਪ੍ਰਭਾਵਿਤ ਕਰਨਾ ਉਸ ਗੱਲੋਂ, ਤੇ ਉਹ ਸੱਚੀ ਮੁੱਚੀ ਉਹ ਪਠਾਣੀ ਗੁਣਾ, ਮੇਰੇ ਇਸਲਾਮ ਦੇ ਪਹਿਰੇਦਾਰ ਬੈਠੇ ਨੇ ਇੱਥੇ, ਸਾਨੂੰ ਬੜੀ ਖੁਸ਼ੀ ਹੈ ਕਿ ਪਾਕਿਸਤਾਨ ਤੋਂ ਤਸ਼ਰੀਫ ਫਰਮਾ ਹਨ ਇਹ, ਔਰ ਉਹਨਾਂ ਵਿੱਚ ਉਹ ਗੁਣ ਜਿਹੜੇ ਪਠਾਨੀ ਸ਼ਖਸੀਅਤ ਦੇ ਹੁੰਦੇ ਨੇ, ਉਹ ਉਹਨਾਂ ਵਿੱਚ ਪੱਕਿਆਈ ਜਿਹੜੀ ਸੀ ਉਹਨਾਂ ਵਿੱਚ ਸੀ ਔਰ ਉਹਨਾਂ ਨੇ ਸਾਰੀ ਜ਼ਿੰਦਗੀ ਨਿਭਾਈ। ਔਰ ਬੜਾ ਕੁਝ ਕਿਹਾ ਜਾ ਸਕਦਾ, ਮੈਂ ਲੰਬਾ ਹੋ ਜਾਵਾਂਗਾ ਕਿਉਂਕਿ ਮੈਂ ਸਮਾਪਤ ਕਰਾਂ ਤੇ ਅੱਛਾ ਰਹੇਗਾ। ਮੇਰੇ ਪਿੱਛੇ ਉਹ ਖੜਕਾ ਰਹੇ ਨੇ ਆਪਣੀ ਕਾਪੀ ਨੂੰ, ਕਿਉਂਕਿ ਟੱਲੀ ਤਾਂ ਹੈ ਨਹੀਂ ਉਹਨਾਂ ਕੋਲੇ। ਉਹ ਮੈਨੂੰ ਇਸੇ ਤਰ੍ਹਾਂ, ਮੈਂ ਬਹੁਤਾ ਕੁਝ ਨਹੀਂ ਕਹਿੰਦਾ, ਤੁਸੀਂ ਉਸ ਮਹਿਬੂਬ ਬਾਰੇ ਬਹੁਤ ਕੁਝ ਜਾਣਦੇ ਹੋ ਔਰ ਮੈਂ ਸਮਝਦਾ ਕਿ ਉਹ ਇੱਕ ਸਾਡੇ ਲਈ ਪਰਮਾਤਮਾ ਵੱਲੋਂ ਭੇਜੇ ਹੋਏ ਉਹ ਕੋਈ ਖਾਸ ਵਿਅਕਤੀ ਸਨ ਜਿਹੜੇ ਸਾਡੀ ਮਾਂ ਬੋਲੀ ਦੀ ਸੇਵਾ ਲਈ, ਆ ਵਿਸ਼ਵ ਪੰਜਾਬੀ ਕਾਨਫਰੰਸ ਦੀ ਸ਼ੁਰੂਆਤ ਜਿਹੜੀ ਹੈ ਕੈਨੇਡਾ ਦੀ ਧਰਤੀ ਤੇ ਉਹਨਾਂ ਨੇ ਕੀਤੀ ਔਰ ਕਿੰਨਾ ਕੁਛ ਉਹਨਾਂ ਨੇ ਕੀਤਾ, ਜੋ ਕੀਤਾ ਉਹਨੂੰ ਸਲਾਮ ਹੈ। ਤੁਹਾਨੂੰ ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਸਦਾ ਉਸ ਨੂੰ ਯਾਦ ਕਰਦੇ ਰਹੀਏ। ਅਸੀਂ ਅਰਦਾਸ ਕਰਦੇ ਹਾਂ ਭੈਣ ਜੀ ਕਮਲਜੀਤ ਹੋਰਾਂ ਦੇ ਬਾਰੇ ਚ ਪਰਮਾਤਮਾ ਅੱਗੇ ਕਿ ਪਰਮਾਤਮਾ ਇਹਨਾਂ ਨੂੰ ਤੌਫੀਕ ਬਖਸ਼ੇ ਔਰ ਇਹਨਾਂ ਨੂੰ ਸਿਹਤ ਬਖਸ਼ੇ ਕਿ ਉਹਨਾਂ ਦੇ ਨਾਂ ਨੂੰ ਤੁਸੀਂ ਸਾਰੇ ਰਲ ਕੇ ਇਹਨਾਂ ਦੇ ਨਾਲ ਅੱਗੇ ਅੱਗੇ ਤੋਰਦੇ ਰਹੋ। ਅਸੀਂ ਤਾਂ ਕਦੇ ਕਦਾਈ ਆਉਂਦੇ ਹਾਂ ਤੇ ਜਦੋਂ ਆਵਾਂਗੇ ਜ਼ਰੂਰ ਸ਼ਿਰਕਤ ਕਰਾਂਗੇ। ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ ਤੁਸੀਂ ਬਹੁਤ ਪਿਆਰ ਨਾਲ ਸੁਣਿਆ। ਉਹ ਬਹੁਤ ਮੁਹੱਬਤ ਦਾ ਇੱਕ ਫਰਿਸ਼ਤਾ ਸੀ। ਉਹਦੀ ਜਿਹੜੀ ਚਾਲ ਢਾਲ ਸਭ ਕੁਝ ਵੱਡੇ ਲੋਕਾਂ ਵਾਲੀ, ਚੰਗੇ ਲੋਕਾਂ ਵਾਲੀ, ਫਕੀਰ ਲੋਕਾਂ ਵਾਲੀ ਸੀ। ਮੈਂ ਉਹਨਾਂ ਨੂੰ ਬਾਰ-ਬਾਰ ਸਲਾਮ ਕਰਦਾ, ਤੁਹਾਡੇ ਤੋਂ ਛੁੱਟੀ ਲੈ।